ਕੀ ਸਿੱਖਾਂ ਤੋਂ ਸਰਕਾਰ ਡਰ ਗਈ? ਯਾਰੋ, ਹੋਣਾ ਹੀ ਹੈ, ਜਦੋਂ ਸਾਡੇ ਸਾਨੂੰ ਬਣਾਏ ਹੋਏ ਬੰਦੇ ਉਹ ਹੀ ਸਾਨੂੰ ਅੱਖਾਂ ਦਿਖਾਉਣ ਲੱਗ ਜਾਣ। ਫਿਰ ਦੋਸਤੋ, ਜਦੋਂ ਕਿ ਅਰਵਿੰਦ ਕੇਜਰੀਵਾਲ ਵਰਗੇ, ਜਿਨ੍ਹਾਂ ਨੇ ਜਿਨ੍ਹਾਂ ਨੂੰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦੇਸ਼ ਦੇ ਵਿੱਚ ਨਕਾਰ ਦਿੱਤਾ ਗਿਆ ਸੀ, ਪਰ ਪੰਜਾਬ ਦੇ ਸਿੱਖਾਂ ਨੇ, ਖਾਸ ਤੌਰ ਤੇ ਪੰਜਾਬੀਆਂ ਨੇ ਚਾਰ ਸੀਟਾਂ ਦੇ ਕੇ ਨਿਵਾਜਿਆ, ਜਿਹਦੀ ਜਿਹਦੀ ਨਿਉ ਪੱਟ ਕੇ ਪੰਜਾਬ ਦੇ ਵਿੱਚ ਲਾਈ ਜਿਸ ਅਰਵਿੰਦ ਕੇਜਰੀਵਾਲ ਦੀ ਇੱਥੋਂ ਜੜ੍ਹਾਂ ਲੱਗੀਆਂ, ਉਸ ਤੋਂ ਬਾਅਦ ਫਿਰ ਪੁੰਗਰ ਕੇ ਪੰਜਾਬ ਸਰਕਾਰ ਬਣੀ। ਔਰ ਦੋਸਤੋ, ਜਿਨ੍ਹਾਂ ਦੀ ਪਹਿਚਾਣ ਬਣੀ, ਭਗਵੰਤ ਮਾਨ ਨੂੰ ਲੋਕ ਇੱਕ ਝੰਡੇ ਦੇ ਨਾਂ ਨਾਲ ਜਾਣਦੇ ਸੀ, ਯਾਨੀ ਕਿ ਇੱਕ ਕਮੇਡੀਅਨ, ਉਹ ਵੀ ਨੈਗੇਟਿਵ ਕਮੇਡੀਅਨ ਦੇ ਨਾਮ ਤੇ। ਪਰ ਦੋਸਤੋ, ਅਫਸੋਸ ਉਦੋਂ ਹੁੰਦਾਗਾ ਜਦੋਂ ਤੁਸੀਂ ਉਹਨਾਂ ਨੂੰ ਏਡੇ ਵੱਡੇ ਰੁਤਬਿਆਂ ਤੇ ਪਹੁੰਚਾ ਦਿਓ ਤੇ ਉਹਨਾਂ ਦੀਆਂ ਜੜ੍ਹਾਂ ਲਾਓ, ਪਰ ਉਹ ਫਿਰ ਤੁਹਾਡੀਆਂ ਹੀ ਜੜ੍ਹਾਂ ਪੁੱਟਣ ਲੱਗ ਜਾਣ। ਦੋਸਤੋ, ਅਫਸੋਸ ਤਾਂ ਫਿਰ ਹੁੰਦਾ ਹੀ ਹੈਗਾ। ਫਿਰ ਅਫਸੋਸ ਕਿਵੇਂ ਨਾ ਹੋਵੇ ਜਦੋਂ ਸਾਡੇ ਲੜਕਿਆਂ ਨੂੰ, ਸਾਡੇ ਨੌਜਵਾਨਾਂ ਨੂੰ ਜਿਹੜੇ ਅੰਮ੍ਰਿਤ ਛਕਾਉਂਦੇ ਸੀਗੇ, ਉਹਨਾਂ ਦਾ ਦੋਸ਼ ਸਿਰਫ ਅੰਮ੍ਰਿਤ ਛਕਾਉਣਾ ਸੀਗਾ, ਸਿਰਫ ਇਸੇ ਕਾਰਨ ਕਰਕੇ ਕੇਸ ਪਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਸੁੱਟੋਗੇ ਤਾਂ ਫਿਰ ਅਫਸੋਸ ਕਿਵੇਂ ਨਹੀਂ ਹੋਊਗਾ ਦੋਸਤੋ। ਹੁਣ ਦੋਸਤੋ, ਤੁਸੀਂ ਕਹੋਗੇ ਕਿ ਗੱਲਬਾਤ ਕਿਉਂ ਕਰ ਰਹੇ ਹਾਂ? ਗੱਲ ਮੈਂ ਤੁਹਾਨੂੰ ਦੱਸਦਾ ਦੋਸਤੋ, ਜਿਹੜੀ ਮੈਂ ਕੱਲ੍ਹ ਵੀ ਵੀਡੀਓ ਇੱਕ ਪਾਈ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਤੋਂ ਹੁਣ ਇਹਨਾਂ ਨੂੰ ਡਰ ਲੱਗਣ ਲੱਗ ਗਿਆ। ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਇਹਨਾਂ ਨੂੰ ਫੋਟੋ ਤੋਂ ਡਰ ਲੱਗਦਾ ਕੀ ਤਸਵੀਰ ਡਰਾਵੇ ਵੈਰੀਆਂ ਨੂੰ, ਇਹ ਗੱਲ ਸੱਚੀ ਹੈ? ਜਾਂ ਫਿਰ ਇਹ ਨਫ਼ਰਤ, ਜਿਹੜੀ ਨਫ਼ਰਤ ਕਰਦੇ ਨੇ ਇਹ ਸਾਨੂੰ, ਉਹ ਉੱਭਰ ਕੇ ਸਾਹਮਣੇ ਆ ਰਹੀ ਹੈ? ਕਿਉਂਕਿ ਦੋਸਤੋ, ਜਿਸ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸਿੱਖ ਪਿਆਰ ਕਰਦੇ ਨੇ, ਡਰਦੇ ਨਹੀਂ ਹੈਗੇ ਉਹ ਤੋਂ, ਪਿਆਰ ਕਰਦੇ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ, ਜਿਸ ਨੂੰ ਸਦੀ ਦਾ, ਸੌ ਸਾਲਾਂ ਦਾ ਦੋਸਤੋ, ਉੱਨੀ ਸੌ ਤੋਂ ਦੋ ਹਜ਼ਾਰ ਤੱਕ ਦਾ ਮਹਾਨ ਸਿੱਖ ਹੋਣ ਦਾ ਮਾਣ ਪ੍ਰਾਪਤ ਹੈ ਦੋਸਤੋ। ਉਸ ਸ਼ਹੀਦ ਨੂੰ ਜਿਸ ਨੂੰ ਇਹ ਮਾਣ ਪ੍ਰਾਪਤ ਹੈ ਕਿ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਅਗਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੋਂ ਬਾਅਦ ਕਿਸੇ ਦੀ ਯਾਦਗਾਰ ਬਣੀ ਹੈ ਤਾਂ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਬਣੀ ਹੈ। ਜਦੋਂ ਦੋਸਤੋ ਤੁਸੀਂ ਉਹਨਾਂ ਦੇ ਨਾਲ ਨਫ਼ਰਤ ਕਰੋਗੇ, ਫਿਰ ਅਫਸੋਸ ਤਾਂ ਹੁੰਦਾ ਹੀ ਹੈਗਾ। ਹੁਣ ਦੋਸਤੋ, ਗੱਲ ਕਰਦੇ ਹਾਂ ਕਿ ਜਿੰਨਾ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ, ਓਨਾ ਹੀ ਸਿੱਖ ਜਿਹੜਾ ਉੱਭਰ ਕੇ ਡਬਲ ਫਿਰ ਤੁਹਾਨੂੰ ਵਾਪਸ ਆਉਂਦਾ ਹੈਗਾ। ਹੁਣ ਦੋਸਤੋ, ਗੱਲਬਾਤ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਤਾਂ ਜੋ ਹੁੰਦਾ ਸੋ ਹੁੰਦਾ ਹੀ ਆ, ਭਾਰਤ ਦੇ ਵਿੱਚ ਤਾਂ ਜੋ ਕੁਝ ਹੁੰਦਾ ਹੁੰਦਾ ਹੀ ਆ, ਇਹ ਦੁਨੀਆ ਦੇ ਵਿੱਚ ਜਾ ਕੇ ਵੀ ਸਾਡੇ ਜਦੋਂ ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਕਰਨ ਲੱਗੇ, ਅਵਤਾਰ ਸਿੰਘ ਖੰਡਾ, ਪਰਮਜੀਤ ਸਿੰਘ ਪੰਜਵੜ ਤੇ ਨਿੱਝਰ, ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਕੀਤਾ ਗਿਆ ਦੋਸਤੋ, ਫਿਰ ਅਫਸੋਸ ਤਾਂ ਹੁੰਦਾ ਹੀ ਆ। ਹਰਦੀਪ ਸਿੰਘ ਨਿੱਝਰ ਦੇ ਨਾਮ ਦੇ ਉੱਪਰ ਦੋਸਤੋ ਹੁਣ ਸਰੀ ਦੇ ਵਿੱਚ ਲੱਖਾਂ ਲੋਕਾਂ ਦਾ ਇਕੱਠ ਹੋਇਆ, ਉਹਨਾਂ ਨੂੰ ਸਮਰਪਿਤ।
ਜਿਸ ਹਰਦੀਪ ਸਿੰਘ ਨਿੱਜਰ ਨੂੰ ਸਿਰਫ ਉਹ ਲੋਕ ਹੀ ਜਾਣਦੇ ਸੀਗੇ ਜਿਹੜੇ ਉਹਨਾਂ ਦੇ ਪਰਸਨਲੀ ਜਾਣਨ ਵਾਲੇ, ਜਾਂ ਫਿਰ ਕੁਝ ਲੋਕ ਜਿਹੜੇ ਗਰਮ ਦਲੀਏ, ਜਾਂ ਕੁਝ ਲੋਕ ਬਾਹਰ ਕੈਨੇਡਾ ਦੇ ਵਿੱਚ, ਜਾਂ ਫਿਰ ਗੁਰੂ ਘਰ ਦੀ ਸੇਵਾ ਕਰਨ ਵਾਲੇ ਨਾਮ ਤੇ ਜਾਣਦੇ ਸੀਗੇ। ਅੱਜ ਉਹਨਾਂ ਨੂੰ ਦੁਨੀਆ ਦਾ ਬੱਚਾ ਬੱਚਾ ਜਾਣਦਾ ਹੈ। ਮਰਨਾ ਹਰ ਇੱਕ ਨੇ ਆ, ਮਰਨਾ ਮੈਂ ਵੀ ਆ, ਮਰਨਾ ਤੁਸੀਂ ਵੀ ਆ, ਮਰਨਾ ਹਰ ਇੱਕ ਨੇ ਆ, ਇੱਥੇ ਰਹਿਣਾ ਕਿਸੇ ਨੇ ਨਹੀਂ। ਪਰ ਮਰ ਜਾਣਾ ਸੀ ਕੀੜਿਆਂ ਮਕੌੜਿਆਂ ਦੀ ਤਰ੍ਹਾਂ। ਜਿਨ੍ਹਾਂ ਦਾ ਮਰਨਾ ਅਮਰ ਹੋ ਗਿਆ, ਜਿਨ੍ਹਾਂ ਦਾ ਮਰਨਾ ਸ਼ਹੀਦ ਬਣ ਗਏ। ਹਰਦੀਪ ਸਿੰਘ ਨਿੱਜਰ ਨੂੰ ਤੁਸੀਂ ਗੋਲੀਆਂ ਮਾਰੀਆਂ, ਤੁਸੀਂ ਉਹਨੂੰ ਖਤਮ ਕਰਨਾ ਚਾਹਿਆ, ਤੁਸੀਂ ਸੁਭਦੀਪ ਸਿੰਘ ਉਹਨੂੰ ਤੁਸੀਂ ਖਤਮ ਕਰਨਾ ਚਾਹਿਆ ਗੋਲੀਆਂ ਮਾਰ ਕੇ, ਪਰ ਮੂਸੇਵਾਲਾ ਤਾਂ ਅੱਜ ਦਿਲ ਦਿਲ ਦੇ ਵਿੱਚ ਵਸ ਗਿਆ। ਤੁਸੀਂ ਕਿਹਨੂੰ ਕਿਹਨੂੰ ਖਤਮ ਕਰੋਗੇ? ਅੱਜ ਹਰਦੀਪ ਸਿੰਘ ਨਿੱਜਰ ਨੂੰ ਸਮਰਪਿਤ ਲੱਖਾਂ ਲੋਕ, ਅੱਠ ਦਸ ਲੱਖ ਲੋਕ ਇਕੱਤਰ ਹੋ ਜਾਣ ਤਾਂ ਦੋਸਤੋ ਅਫਸੋਸ ਨਹੀਂ ਹੁੰਦਾ, ਫਿਰ ਮਾਣ ਹੁੰਦਾ ਹੈਗਾ। ਫਿਰ ਅਫਸੋਸ ਇਹਨਾਂ ਨੂੰ ਹੁੰਦਾ ਜਿਹੜੇ ਲੋਕ ਸਾਨੂੰ ਖਤਮ ਕਰਨਾ ਚਾਹੁੰਦੇ ਨੇ, ਪਰ ਅਸੀਂ ਦੂਣ ਸਵਾਏ ਹੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਸੋ ਦੋਸਤੋ, ਇਹਨਾਂ ਨੂੰ ਪਰ ਕੰਧ ਤੇ ਲਿਖਿਆ ਪੜ੍ਹਨਾ ਨਹੀਂ ਆਉਂਦਾ, ਕਿਉਂਕਿ ਇਹ ਆਪਣੇ ਆਪ ਦੇ ਨਾਲ ਧੋਖਾ ਕਰਦੇ ਨੇ। ਇਹ ਆਪਣੇ ਆਪ ਨੂੰ ਧੋਖਾ ਦੇ ਰਹੇ ਨੇ ਕਿ ਅਸੀਂ ਸਿੱਖਾਂ ਨੂੰ ਡਰਾ ਲਵਾਂਗੇ, ਇਹਨਾਂ ਨੂੰ ਮਾਰ ਕੇ ਖਤਮ ਕਰ ਦੇਵਾਂਗੇ, ਇਹਨਾਂ ਨੂੰ ਕੇਸ ਪਾ ਕੇ ਖਤਮ ਕਰ ਦੇਵਾਂਗੇ, ਇਹਨਾਂ ਦੀਆਂ ਫੋਟੋਆਂ ਲਹਾ ਕੇ ਖਤਮ ਕਰ ਦੇਵਾਂਗੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਫੋਟੋਆਂ ਕਿਹਦੀਆਂ ਵਿਕਦੀਆਂ ਹੁੰਦੀਆਂ ਨੇ। ਫੋਟੋਆਂ ਤੁਹਾਡੇ ਕਦੇ ਮੁੱਖ ਮੰਤਰੀ, ਤੁਹਾਡੇ ਕਿਤੇ ਪ੍ਰਧਾਨ ਮੰਤਰੀ, ਤੁਹਾਡੇ ਮਹਾਤਮਾ ਗਾਂਧੀ ਦੀਆਂ ਫੋਟੋਆਂ ਵਿਕੀਆਂ ਨਹੀਂ ਕਦੇ। ਇਹ ਜਾਂ ਤਾਂ ਫਿਰ ਦੀਪ ਸਿੱਧੂ ਵਰਗਿਆਂ ਦੀਆਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਰਗਿਆਂ ਦੀਆਂ, ਜਾਂ ਫਿਰ ਹਰਦੀਪ ਸਿੰਘ ਨਿੱਜਰ ਵਾਲਿਆਂ ਵਰਗਿਆਂ ਦੀਆਂ ਫੋਟੋਆਂ ਵਿਕਦੀਆਂ ਨੇ। ਜਿਨ੍ਹਾਂ ਨੂੰ ਤੁਸੀਂ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਨੂੰ ਤੁਸੀਂ ਖਤਮ ਨਹੀਂ, ਉਹਨਾਂ ਨੂੰ ਤੁਸੀਂ ਅਮਰ ਕਰ ਰਹੇ ਹੋ। ਜਿਨ੍ਹਾਂ ਨੂੰ ਤੁਸੀਂ ਮਾਰਨਾ ਚਾਹਿਆ ਉਹ ਅਮਰ ਹੋ ਗਏ, ਉਹ ਹਮੇਸ਼ਾ ਵਾਸਤੇ ਅਮਰ ਹੋ ਗਏ। ਜੇ ਕਿਤੇ ਉਹ ਆਪਣੀ ਆਈ ਦੀ ਮੌਤ ਮਰਦੇ ਤਾਂ ਉਹ ਅਮਰ ਨਹੀਂ ਸੀ ਹੋਣਾ ਉਹਨਾਂ ਨੇ। ਜੇ ਸੁਖਦੀਪ ਸਿੰਘ ਸਿੱਧੂ ਮੂਸੇਵਾਲਾ ਅਗਰ ਆਪਣੀ ਆਮ ਗਾਉਣ ਵਾਲਿਆਂ ਵਰਗੀ ਮੌਤ ਮਰਦਾ ਤਾਂ ਉਹਨੇ ਅਮਰ ਨਹੀਂ ਸੀ ਹੋਣਾ। ਹਰਦੀਪ ਸਿੰਘ ਨਿੱਜਰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੇ ਸਿੱਖਾਂ ਦੀ ਅਣਖ ਦੀ ਕੌਮ ਦੀ ਲੜਾਈ ਨਾ ਲੜਦੇ, ਸ਼ਹੀਦ ਹੁੰਦੇ, ਜਿਵੇਂ ਆ ਦੂਸਰੇ ਬਾਕੀ ਦੇ ਸਾਡੇ ਮੁੱਖ ਮੰਤਰੀ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆਪਣੀ ਉਮਰ ਭੋਗ ਕੇ ਗਏ ਨੇ, ਕਿਸੇ ਨੇ ਬਾਤ ਨਹੀਂ ਪੁੱਛੀ।
ਕਿਸੇ ਦੇ ਸਾਲ ਬਾਅਦ ਇੱਕ ਅੱਧੀ ਬਰਸੀ ਮਨਾਈ ਜਾਂਦੀ ਹੈ, ਕਿਸੇ ਦੀ ਮਨਾਈ ਵੀ ਨਹੀਂ ਜਾਂਦੀ, ਕਿਸੇ ਦੀ ਬਰਸੀ ਤੇ ਪਤਾ ਵੀ ਨਹੀਂ ਲੱਗਦਾ ਕਦੋਂ ਆਈ ਤੇ ਕਦੋਂ ਲੰਘ ਗਈ। ਇੱਥੇ ਸ਼ੁਭਦੀਪ ਸਿੰਘ ਮੂਸੇਵਾਲੇ ਵਰਗਿਆਂ ਦੇ ਹਰ ਰੋਜ਼ ਹਰ ਰੋਜ਼ ਇਕੱਤਰਤਾ ਹੁੰਦੀ ਹੈ, ਹਰ ਰੋਜ਼ ਬਰਸੀਆਂ ਮਨਾਉਂਦੇ ਨੇ ਲੋਕ, ਹਰ ਰੋਜ਼ ਇਕੱਠੇ ਹੁੰਦੇ ਨੇ ਲੋਕ। ਹਫ਼ਤੇ ਬਾਅਦ ਉਹਦੇ ਬਾਪੂ ਜੀ ਉਹਦੇ ਬਾਪੂ ਜੀ ਨੂੰ ਸੰਬੋਧਨ ਕਰਨਾ ਪੈਂਦਾ ਲੋਕਾਂ ਨੂੰ, ਹਜ਼ਾਰਾਂ ਲੋਕ ਇਕੱਤਰ ਹੁੰਦੇ ਨੇ। ਦੋਸਤੋ, ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਉਦਾਹਰਨ ਹੈ ਜਿਹਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਲੋਕ ਪਿਆਰ ਕਰਨ ਵਾਲੇ ਹਰ ਰੋਜ਼ ਉੱਥੇ ਆ ਕੇ ਮੱਥੇ ਟੇਕਦੇ ਨੇ, ਉਹਨੂੰ ਮੰਨਦੇ ਨੇ, ਉਹਨੂੰ ਆਪਦਾ ਬੇਟਾ ਮੰਨਦੇ ਨੇ। ਸੋ ਮੇਰਾ ਕਹਿਣ ਤੋਂ ਭਾਵ ਦੋਸਤੋ, ਮੈਂ ਇਹਨਾਂ ਨੂੰ ਇਹ ਜਵਾਬ ਦੇ ਰਿਹਾ, ਜਿਹੜੀਆਂ ਫੋਟੋਆਂ ਲਵਾਉਣ ਦੇ ਨੋਟੀਫਿਕੇਸ਼ਨ ਕਰਨ ਵਾਲੇ ਲੋਕ ਨੇ, ਇਹ ਕਿਉਂ ਭੁੱਲ ਗਏ ਗੱਲਾਂ ਨੂੰ ਸਾਰੀਆਂ ਨੂੰ? ਇਹਨਾਂ ਨੂੰ ਬੈਠਿਆਂ ਨੂੰ ਕੁਰਸੀ ਦੇ ਉੱਪਰ ਇਹ ਜਿਵੇਂ ਉਹ ਬੋਤੇ ਦੇ ਨਾ ਆਪਣੇ ਲਾ ਦਿੰਦੇ ਹੁੰਦੇ ਖੋਪੇ, ਤਾਂ ਵੀ ਆਲੇ ਦੁਆਲੇ ਇਹਨਾਂ ਨੂੰ ਕੋਈ ਦਿਖਾਈ ਨਾ ਦੇਵੇ, ਇਹਨਾਂ ਦੇ ਵੀ ਖੋਪੇ ਲੱਗ ਜਾਂਦੇ ਨੇ। ਜਦੋਂ ਇਹ ਕਿਸੇ ਮਤਲਬ ਕੁਰਸੀ ਤੇ ਬੈਠ ਜਾਂਦੇ ਨੇ, ਫਿਰ ਇਹਨਾਂ ਦੇ ਖੋਪੇ ਲੱਗ ਜਾਂਦੇ ਨੇ, ਆਲਾ ਦੁਆਲਾ ਇਹਨਾਂ ਨੂੰ ਕੁਝ ਨਹੀਂ ਦੀਂਦਾ, ਸਿਰਫ ਮੂਹਰੇ ਵਾਲੀ ਕੁਰਸੀ ਦੀਂਦੀ ਆ। ਜੇ ਕੋਈ ਪੰਜਾਬ ਦੀ ਕੁਰਸੀ ਤੇ ਬਹਿ ਗਿਆ ਤਾਂ ਉਹਨੂੰ ਗਾਹਾਂ ਮੁੱਖ ਮੰਤਰੀ ਦੀ ਕੁਰਸੀ ਦੀਂਦੀ ਆ, ਗਾਹਾਂ ਵਾਲੇ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਦੀਂਦੀ ਆ, ਕਿਸੇ ਨੂੰ ਰਾਸ਼ਟਰਪਤੀ ਦੀ ਕੁਰਸੀ ਦੀਂਦੀ ਆ। ਇਹਨਾਂ ਨੂੰ ਲੋਕ ਨਹੀਂ ਦੀਂਦੇ ਹੈਗੇ, ਇਹ ਸਭ ਕੁਝ ਭੁੱਲ ਜਾਂਦੇ ਨੇ। ਫਿਰ ਇਹਨਾਂ ਨੂੰ ਲੋਕ ਕਦੋਂ ਯਾਦ ਆਉਂਦੇ ਨੇ? ਜੋ ਜਦੋਂ ਪੜਕਾ ਕੇ ਥੱਲੇ ਮਾਰਦੇ ਆ। ਫਿਰ ਇਹੋ ਜਿਹੇ ਲੋਕ ਗੁੰਮਨਾਮ ਦੀ ਜ਼ਿੰਦਗੀ ਬਤੀਤ ਕਰਕੇ ਪਤਾ ਵੀ ਨਹੀਂ ਲੱਗਦਾ ਕਦੋਂ ਗਏ, ਕਦੋਂ ਫੂਕ ਨਿਕਲ ਗਈ, ਖਤਮ ਕਹਾਣੀ। ਫਿਰ ਪਛਤਾਵਾ ਪੱਲੇ ਰਹਿ ਜਾਂਦਾ। ਪਰ ਦੋਸਤੋ, ਅਬ ਪਛਤਾਏ ਕਿਆ ਕਰੇ ਜਬ ਚਿੜੀਆ ਚੁਗ ਗਈ ਖੇਤ। ਦੋਸਤੋ, ਚਿੰਤਾ ਤਾਕੀ ਕੀਜੀਏ ਜੋ ਅਨਹੋਣੀ ਹੋਏ। ਅਨਹੋਣੀ ਤਾਂ ਕੋਈ ਹੁੰਦੀ ਨਹੀਂ ਹੈਗੀ, ਹੁੰਦੀ ਤਾਂ ਹੋਣੀ ਆ। ਪਰ ਦੋਸਤੋ, ਅਫਸੋਸ ਦੀ ਮੈਂ ਅੱਜ ਗੱਲ ਤਾਂ ਕਰਕੇ ਕੀਤੀ ਆ ਕਿ ਇਹ ਸਿੱਖਾਂ ਦੇ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਉਹਨਾਂ ਦੇ ਦਿਲਾਂ ਦੇ ਵਿੱਚੋਂ ਕਿਵੇਂ ਕੱਢਣਗੇ? ਤੁਸੀਂ ਉਹਨੂੰ ਸਿੱਖਾਂ ਦੇ ਦਿਲਾਂ ਦੇ ਵਿੱਚੋਂ ਕਿਵੇਂ ਕੱਢੋਗੇ? ਉਹ ਤਾਂ ਇੱਥੇ ਵੱਸਦਾ ਹੈ, ਕਿਵੇਂ ਕੱਢੋਗੇ ਇੱਥੋਂ ਉਹਨੂੰ ਤੁਸੀਂ ਫੋਟੋਆਂ ਪਾੜ ਕੇ? ਨੋਟੀਫਿਕੇਸ਼ਨ ਨੂੰ ਤੁਹਾਡੇ ਨੂੰ ਕਿਹਨੇ ਪੁੱਛਣਾ? ਤੁਹਾਡਾ ਨੋਟੀਫਿਕੇਸ਼ਨ ਇੱਥੇ ਥੋੜ੍ਹਾ ਆਊਗਾ, ਤੁਹਾਡਾ ਨੋਟੀਫਿਕੇਸ਼ਨ ਤੁਹਾਡੀਆਂ ਕਿਤਾਬਾਂ ਦੇ ਵਿੱਚ ਹੀ ਰਹੂਗਾ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾਵੋ ਜੇ ਤੁਹਾਨੂੰ ਗੱਲ ਚੰਗੀ ਲੱਗੀ, ਕਿਉਂਕਿ ਜਦੋਂ ਕੋਈ ਗੱਲ ਜਜ਼ਬਾਤੀ ਹੋ ਕੇ ਕਹਿੰਦੇ ਆ, ਨਿਕਲਦੀ ਤਾਂ ਦਿਲ ਦੇ ਵਿੱਚੋਂ ਆ ਗੱਲ ਗੱਲਾਂ, ਪਰ ਓਨੀ ਆਪਾਂ ਕਹਿ ਸਕਦੇ ਹਾਂ ਕਿ ਮੱਥ ਕੇ ਨਾ ਕਹੀਆਂ ਹੋਈਆਂ ਗੱਲਾਂ ਨੇ ਜਿਹੜੀਆਂ, ਇਹ ਆਪ ਮੁਹਾਰੇ ਨਿਕਲੀਆਂ ਹੋਈਆਂ ਗੱਲਾਂ ਹੁੰਦੀਆਂ ਨੇ, ਹੁੰਦੀਆਂ ਇਹ ਸੱਚ ਨੇਗੀਆਂ, ਪਰ ਕਈ ਵਾਰੀ ਉੱਕ ਜਾਂਦੇ ਹਾਂ, ਕਈ ਵਾਰੀ ਰੁਕ ਜਾਂਦੇ ਹਾਂ, ਉਹ ਤੁਸੀਂ ਮਾਫ ਕਰਨ ਯੋਗ ਹੋ। ਸੰਗਤ ਹਮੇਸ਼ਾ ਮਾਫ ਕਰਨ ਯੋਗ ਹੁੰਦੀ ਆ, ਅਸੀਂ ਹਮੇਸ਼ਾ ਗਲਤੀਆਂ ਦੇ ਪੁਤਲੇ ਹਾਂ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।